ਹਾਂ, ਛੋਟੇ ਛੋਟੇ ਹੁੰਦੇ ਸੀ ਜਦੋਂ ਲੋਹੜੀ ਮੰਗਣ ਜਾਂਦੇ ਸੀ ਅਸੀਂ। ਅੱਜ ਕੱਲ੍ਹ ਤਾਂ ਉਹ ਚੀਜ਼ਾਂ ਰਹਿ ਨਹੀਂ ਗਈਆਂ ਜਿਹੜੀਆਂ ਪਹਿਲੀਆਂ ਚੀਜ਼ਾਂ ਸੀਗੀਆਂ। ਅੱਜ ਤਾਂ ਸਿਰਫ ਖਾਣ ਪੀਣ ਤੱਕ ਸੀਮਿਤ ਰਹਿ ਗਿਆ ਹੈਗਾ।
ਬੱਚੇ ਸ਼ਰਮ ਮਹਿਸੂਸ ਕਰਦੇ ਆ ਕਿ ਆਪਾਂ ਕਿਸੇ ਦੇ ਘਰ ਜਾ ਰਹੇ ਹੈਗੇ ਆ ਤੇ ਮੰਗਣ ਜਾ ਰਹੇ ਹੈਗੇ ਆ। ਉਹ ਇੱਕ ਮੰਗਣਾ ਉਹਨਾਂ ਨੂੰ ਬੁਰਾ ਲੱਗਦਾ, ਪੇਰੈਂਟਸ ਨੂੰ ਵੀ ਲੱਗਦਾ ਹੈਗਾ, ਨਹੀਂ, ਤੁਸੀਂ ਕੁਛ ਕਿਤੇ ਨਹੀਂ ਜਾਣਾ ਹੈਗਾ।
ਤੇ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਨਾ ਕੁੜੀਆਂ ਦੀ ਵੀ ਲੋਹੜੀ ਪਾਉਣ ਲੱਗ ਗਏ ਨੇ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਕੁੜੀਆਂ ਦੀ ਲੋਹੜੀ ਪਾਉਣੀ ਤਾਂ ਬਹੁਤ ਅੱਛਾ ਹੈ।
ਧੀਆਂ ਵੀ ਓਨੀਆਂ ਹੀ ਆ ਜਿੰਨੀਆਂ ਕਿ ਬੱਚਿਆਂ ਨੂੰ ਅਸੀਂ ਲੜਕਿਆਂ ਨੂੰ ਦਿੰਦੇ ਹੈਗੇ ਆ ਤਰਜੀਹ, ਉਸੇ ਤਰ੍ਹਾਂ ਹੀ ਇਹਨਾਂ ਨੂੰ ਦੇਣਾ ਚਾਹੀਦਾ ਹੈਗਾ।
ਸੀ ਤੇ ਅੱਜ ਦੇ ਸਮੇਂ 'ਚ ਜਿਵੇਂ ਨਿਆਣੇ ਲੋਹੜੀ ਮੰਗਦੇ ਨੇ, ਤੁਹਾਨੂੰ ਕੁਝ ਫਰਕ ਲੱਗਦਾ ਹੈ ਉਸ 'ਚ?
ਬੜਾ ਫਰਕ।
ਕਿੰਨਾ ਕੁ, ਕੀ ਕੁਝ ਹੋ ਰਿਹਾ?
ਉਹ ਤੇ ਬਹੁਤ ਜ਼ਿਆਦਾ ਫਰਕ ਹੈ। ਪਹਿਲਾਂ ਤੇ ਲੋਹੜੀ ਘਰ ਘਰ ਜਾ ਕੇ ਮੰਗਦੇ ਹੁੰਦੇ ਸੀਗੇ ਲੋਕੀ, ਸਤਿਕਾਰ ਵੀ ਕਰਦੇ ਸੀ, ਲੋਹੜੀ ਵੀ ਦਿੰਦੇ ਸੀ, ਸਭ ਕੁਝ ਦਿੰਦੇ ਸੀ, ਹਰ ਕੁਝ ਦਿੰਦੇ ਸੀ। ਅੱਜ ਕੱਲ੍ਹ ਉਹ ਕੋਈ ਚੀਜ਼ ਨਹੀਂ ਹੈ।
ਤੇ ਪੰਜਾਬੀ ਲੋਹੜੀ ਬਹੁਤ ਘੱਟ ਮੰਗਣ ਆਉਂਦੇ ਹੈਗੇ ਆ।
ਜੀ, ਤੇ ਇੱਕ ਇਹ ਵੀ ਹੈ ਕਿ ਜਿਹੜਾ
ਉਹਨਾਂ ਨੂੰ ਲੋਹੜੀ ਬਾਰੇ ਕੁਛ ਵੀ ਮਤਲਬ ਨਹੀਂ, ਉਹਨਾਂ ਨੂੰ ਸਿਰਫ ਹੁੰਦਾ ਵੀ ਚਾਰ ਪੈਸੇ ਮਿਲ ਜਾਣ ਤੇ ਬਸ ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ RPD 24 ਦੇ ਨਾਲ ਤੇ ਮੈਂ ਹਾਂ ਨੇਹਾ। ਸਭ ਤੋਂ ਪਹਿਲਾਂ ਤਾਂ ਸਾਡੀ ਪੂਰੀ ਟੀਮ ਦੇ ਵੱਲੋਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ। ਸਿਰਫ ਪੰਜਾਬ ਹੀ ਨਹੀਂ ਬਲਕਿ ਦਿੱਲੀ, ਹਿਮਾਚਲ, ਹਰਿਆਣਾ ਦੇ ਵਿੱਚ ਵੀ ਲੋਹੜੀ ਦਾ ਜੋ ਤਿਉਹਾਰ ਹੈ ਉਹ ਬੜੀ ਹੀ ਧੂਮਧਾਮ ਤੇ ਚਾਅ ਦੇ ਨਾਲ ਮਨਾਇਆ ਜਾਂਦਾ ਹੈ। ਅੱਜ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਨਾਲ ਹੀ ਨਾਲ ਲੋਕ ਆਪਣੇ ਘਰਾਂ ਦੇ ਵਿੱਚ ਵੀ ਧੂਣੀ ਬਾਲਣਗੇ, ਮੱਥਾ ਟੇਕਣਗੇ ਤੇ ਬੜੀ ਹੀ ਖੁਸ਼ੀ ਤੇ ਉਤਸ਼ਾਹ ਦੇ ਨਾਲ ਇਸ ਤਿਉਹਾਰ ਨੂੰ ਮਨਾਉਣਗੇ। ਪਰ ਇਸ ਤਿਉਹਾਰ ਦਾ ਇਤਿਹਾਸ ਜੋ ਹੈ ਉਹ ਦੁੱਲਾ ਭੱਟੀ ਦੇ ਨਾਲ ਜੁੜਿਆ ਹੋਇਆ ਹੈ। ਤੇ ਕੀ ਲੋਕ ਇਸ ਬਾਰੇ ਜਾਣਦੇ ਨੇ? ਪਹਿਲੇ ਸਮੇਂ ਦੇ ਵਿੱਚ ਇਹ ਤਿਉਹਾਰ ਨੂੰ ਕਿਵੇਂ ਮਨਾਇਆ ਜਾਂਦਾ ਸੀ ਤੇ ਅੱਜ ਦੇ ਸਮੇਂ ਦੇ ਵਿੱਚ ਇਹ ਤਿਉਹਾਰ ਨੂੰ ਕਿਵੇਂ ਮਨਾਇਆ ਜਾ ਰਿਹਾ, ਉਸ ਬਾਬਤ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ, ਦੁਕਾਨਦਾਰ ਜਿਹੜੇ ਨੇ ਉਹ ਪਿਛਲੇ 2 ਜਾਂ 3 ਦਿਨਾਂ ਤੋਂ ਇੱਥੇ ਸਮਾਨ ਵੇਚ ਰਹੇ ਨੇ, ਲੋਕ ਆ ਰਹੇ ਨੇ, ਖਰੀਦਦਾਰੀ ਕਰ ਰਹੇ ਨੇ। ਖਰੀਦਦਾਰਾਂ ਦੇ ਨਾਲ ਵੀ ਗੱਲ ਕਰਾਂਗੇ ਤੇ ਆਓ ਸ਼ੁਰੂਆਤ ਕਰਦੇ ਹਾਂ ਗੱਲਬਾਤ ਦੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ ਹੋਣ।
ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ, ਬਹੁਤ ਬਹੁਤ ਵਧਾਈਆਂ। ਸਾਰੇ ਸੰਸਾਰ ਦੇ ਵਿੱਚ ਜਿੱਥੇ ਜਿੱਥੇ ਲੋਹੜੀ ਮਨਾਈ ਜਾ ਰਹੀ ਹੈਗੀ ਆ, ਸਾਰਿਆਂ ਨੂੰ ਮੇਰੇ ਵੱਲੋਂ ਸ਼ੁਭ ਕਾਮਨਾਵਾਂ। ਤੇ ਇਹ ਪਵਿੱਤਰ ਤਿਉਹਾਰ ਲੋਹੜੀ ਔਰ ਮਾਘੀ ਦਾ ਤਿਉਹਾਰ ਸਿੱਖ ਧਰਮ ਦਾ ਔਰ ਸਾਂਝਾ ਪਰਿਵਾਰ ਹੈ, ਜਿਹੜੇ ਰਲ ਮਿਲ ਕੇ ਆਪਾਂ ਮਨਾਵਾਂਗੇ ਆਪਸ ਵਿੱਚ।
ਤੇ ਤੁਹਾਨੂੰ
ਆਉਣ ਵਾਲੇ ਸਮੇਂ ਵਿੱਚ ਸਰਦੀਆਂ ਦਾ ਮੌਸਮ ਦੇ ਇੱਕ ਖਤਮ ਹੋਣ ਦੀ ਪ੍ਰਤੀਕ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਆਪਸ ਵਿੱਚ ਰਿਲੇਸ਼ਨ ਹੋਣ, ਚੰਗੇ ਤਰ੍ਹਾਂ ਪਰਿਵਾਰਕ ਸਿਹਤਾਂ ਸਾਰੇ ਅੱਛੇ ਤੰਦਰੁਸਤ ਰਹਿਣ, ਪੂਰੇ ਸੰਸਾਰ ਦੇ ਵਿੱਚ ਖੁਸ਼ੀਆਂ ਰਹਿਣ ਹਮੇਸ਼ਾ ਹੀ।
ਜੀ ਜੀ, ਤੇ ਜਿਵੇਂ ਲੋਹੜੀ ਦਾ ਜੋ ਤਿਉਹਾਰ ਮਨਾਇਆ ਜਾ ਰਿਹਾ, ਉਸ ਦੇ ਪਿੱਛੇ ਦਾ ਇੱਕ ਇਤਿਹਾਸ ਵੀ ਹੈ, ਉਸ ਇਤਿਹਾਸ ਬਾਰੇ?
ਮੈਂ ਸਭ ਨੂੰ ਸ਼ੁਭ ਕਾਮਨਾਵਾਂ ਦਿੰਦਾ। ਉਸ ਦਾ ਇਤਿਹਾਸ ਬਹੁਤ ਜ਼ਿਆਦਾ ਲੰਬਾ ਹੈਗਾ, ਦੁੱਲਾ ਭੱਟੀ ਦੇ ਨਾਲ ਹੈਗਾ, ਜਿਹੜੇ ਕਿ ਦੋ ਕੁੜੀਆਂ ਜਿੰਨੇ ਸੀਗੀਆਂ ਸੁੰਦਰੀ ਤੇ ਮੁੰਦਰੀ ਦੇ ਸੀਗੇ, ਉਹਨਾਂ ਦੇ ਵੀ ਜਿਹੜੇ ਵਿਵਾਹ ਵਗੈਰਾ ਕੀਤੇ ਹੈਗੇ, ਵਿਆਹ ਕੀਤੇ, ਤੇ ਉਹਨਾਂ ਨੂੰ ਜਿਸ ਦੀ ਖੁਸ਼ੀ ਦੇ ਵਿੱਚ ਇਹ ਮਨਾਇਆ ਜਾਂਦਾ। ਜੋ ਕਿ ਦੁੱਲਾ ਭੱਟੀ ਨੂੰ ਇੱਕ ਡਾਕੂ ਮੰਨਦੇ ਸੀ, ਪਰ ਉਹ ਡਾਕੂ ਨਹੀਂ ਸੀ, ਅਸਲ ਵਿੱਚ ਉਹ ਲੋਕਾਂ ਦਾ, ਗਰੀਬਾਂ ਦਾ ਇੱਕ ਮਸੀਹਾ ਸੀਗਾ।
ਮਸੀਹ।
ਤੇ ਇਹ ਇਹਦਾ ਇਤਿਹਾਸ ਹੈ, ਲੰਬਾ ਇਤਿਹਾਸ ਹੈ, ਲੇਕਿਨ ਸ਼ਾਰਟ ਮੈਂ ਤੁਹਾਨੂੰ ਦੱਸ ਰਿਹਾ ਹਾਂ, ਠੀਕ ਹੈ ਨਹੀਂ?
ਜੀ, ਤੇ ਤੁਸੀਂ ਆਪਣੇ ਬਚਪਨ ਦੇ ਵਿੱਚ ਜਾਂਦੇ ਸੀ ਫਿਰ ਲੋਹੜੀ ਮੰਗਣ?
ਹਾਂਜੀ। ਹਾਂ, ਛੋਟੇ ਛੋਟੇ ਹੁੰਦੇ ਸੀ ਜਦੋਂ ਲੋਹੜੀ ਮੰਗਣ ਜਾਂਦੇ ਸੀ ਅਸੀਂ, ਤੇ ਅੱਜ ਕੱਲ੍ਹ ਤਾਂ ਉਹ ਚੀਜ਼ਾਂ ਰਹਿ ਨਹੀਂ ਗਈਆਂ ਜਿਹੜੀਆਂ ਪਹਿਲੀਆਂ ਚੀਜ਼ਾਂ ਸੀਗੀਆਂ। ਅੱਜ ਤਾਂ ਸਿਰਫ ਖਾਣ ਪੀਣ ਤੱਕ ਸੀਮਿਤ ਰਹਿ ਗਿਆ ਹੈਗਾ। ਤੇ ਅਸਲ ਵਿੱਚ ਇਹੀ ਹੈ, ਇਹ ਆਪਸ ਵਿੱਚ ਪਰਿਵਾਰਕ ਰਲ ਮਿਲ ਕੇ ਖੁਸ਼ੀਆਂ ਮਨਾਉਣ ਦਾ ਜਿਹੜਾ ਤਿਉਹਾਰ ਹੈਗਾ।
ਜੀ, ਤੁਹਾਨੂੰ ਇਹ ਗੀਤ ਆਉਂਦਾ ਹੈ ਦੁੱਲਾ ਭੱਟੀ ਵਾਲਾ?
ਹਾਂ, thank you. ਨਹੀਂ, ਮੈਨੂੰ ਪੂਰਾ ਨਹੀਂ ਆਉਂਦਾ ਗੀਤ ਨਾ, ਉਹ ਸੁੰਦਰ ਮੁੰਦਰੀਏ ਕਰਕੇ ਇਸ ਤਰ੍ਹਾਂ ਬੋਲਦੇ ਬੱਚੇ ਜੋ ਹੈਗੇ ਆ, ਹੁਣ ਬਹੁਤ ਦੇਰ ਹੋ ਗਈ ਹੈ, ਹੁਣ ਕਿਸੇ ਪਤਾ ਨਹੀਂ, ਪੂਰਾ ਨਹੀਂ ਆਉਂਦਾ।
ਹਾਂ ਜੀ। ਜੀ, ਤੇ ਪਹਿਲੇ ਸਮੇਂ 'ਚ ਜਿਵੇਂ ਨਿਆਣੇ ਮੰਗਣ ਜਾਂਦੇ ਸੀਗੇ, ਤੇ ਹੁਣ ਤੁਸੀਂ ਵੇਖਿਆ ਹੈ ਕਿ ਕਿੰਨਾ ਕੁ ਰੁਝਾਨ ਹੈ ਨਿਆਣਿਆਂ 'ਚ?
ਅੱਜ ਕੱਲ੍ਹ ਉਹ ਹੈ ਹੀ ਨਹੀਂ। ਅੱਜ ਕੱਲ੍ਹ ਪੰਜਾਬੀ ਜਿਹੜੇ ਹੈਗੇ ਆ ਸਾਰੇ ਇੱਥੋਂ ਚਲੇ ਗਏ, ਬਾਹਰ ਚਲੇ ਗਏ। ਮੇਨ ਚੀਜ਼ ਹੈਗੀ ਲੋਕਾਂ ਵਿੱਚ ਆਪਸੀ ਜਿਹੜਾ ਭਾਈਚਾਰਾ ਸੀਗਾ, ਉਹ ਹੌਲੀ ਹੌਲੀ ਖਤਮ ਹੋ ਰਿਹਾ ਹੈਗਾ।
ਭਾਈਚਾਰਕ ਸਾਂਝ। ਜੀ
ਪਹਿਲਾਂ ਭਾਈਚਾਰਾ ਇਕੱਠਾ ਸੀਗਾ, ਲੋਹੜੀ ਦੇ ਉੱਤੇ 100-100 200-200 ਬੰਦੇ ਜਿਹੜੇ ਇਕੱਠੇ ਬੈਠ ਕੇ ਅੱਗ ਬਾਲ ਕੇ ਉਹਦੇ ਵਿੱਚ ਆਪਣੇ ਜੋ ਉਹਨਾਂ ਦੇ ਰੀਤੀ ਰਿਵਾਜ ਸੀ ਉਹ ਕਰਦੇ ਸੀਗੇ, ਔਰ ਅਸੀਂ ਕਰਦੇ ਰਹੇ ਹਾਂ ਛੋਟੇ ਹੁੰਦੇ, ਠੀਕ ਹੈ। ਤੇ ਅੱਜ ਕੱਲ੍ਹ ਤਾਂ ਉਹ ਚੀਜ਼ਾਂ ਰਹਿ ਨਹੀਂ ਗਈਆਂ। ਅੱਜ ਕੱਲ੍ਹ ਬਸ ਇੱਕ ਦਿਨ ਲੋਹੜੀ ਪਹਿਲਾਂ, ਇੱਕ ਇੱਕ 4-4 5-5 ਦਿਨ ਪਹਿਲਾਂ ਲੋਹੜੀ ਮੰਗਣੀ ਸ਼ੁਰੂ ਕਰ ਦਿੰਦੇ ਸੀਗੇ।
ਜੀ ਜੀ
ਤੇ ਸਾਰੇ ਘਰਾਂ, ਜਿਨ੍ਹਾਂ ਦੇ ਘਰ ਵਿੱਚ ਵਿਆਹ ਸ਼ਾਦੀਆਂ ਹੁੰਦੀਆਂ ਸੀ, ਬੱਚੇ ਹੋਏ ਹੁੰਦੇ ਸੀ, ਲੜਕੇ ਹੋਏ ਹੁੰਦੇ ਸੀ, ਉਹਨਾਂ ਘਰ ਖਾਸ ਫੰਕਸ਼ਨ ਹੁੰਦੇ ਸੀਗੇ। ਬਾਕੀ ਵੀ ਹਰ ਘਰ ਦੇ ਵਿੱਚ ਤਕਰੀਬਨ ਲੋਹੜੀ ਜਿਹੜੀ ਉਹ ਮਨਾਈ ਜਾਂਦੀ ਸੀ।
ਜੀ, ਤੇ ਹੁਣ ਧੀਆਂ ਦੀ ਵੀ ਲੋਹੜੀ ਪਾਈ ਜਾਂਦੀ ਹੈ।
ਹਾਂ, ਧੀਆਂ ਵੀ ਓਨੀਆਂ ਹੀ ਆ ਜਿੰਨੀਆਂ ਕਿ ਬੱਚਿਆਂ ਨੂੰ ਅਸੀਂ ਲੜਕਿਆਂ ਨੂੰ ਦਿੰਦੇ ਹੈਗੇ ਆ ਤਰਜੀਹ, ਉਸੇ ਤਰ੍ਹਾਂ ਹੀ ਇਹਨਾਂ ਨੂੰ ਦੇਣਾ ਚਾਹੀਦਾ ਹੈਗਾ।
ਜਿਵੇਂ ਇੱਕ ਤੁਸੀਂ ਵਿਦੇਸ਼ਾਂ ਦੀ ਗੱਲ ਕੀਤੀ ਕਿ ਪੰਜਾਬੀ ਜਿਹੜੇ ਉਹ ਬਾਹਰਲੇ ਮੁਲਕਾਂ ਨੂੰ ਤੁਰੇ ਹੋਏ ਨੇ ਤੇ ਉੱਥੇ ਜਾ ਕੇ ਉਹਨਾਂ ਦੇ ਵੱਲੋਂ ਬਹੁਤ ਚੰਗੇ ਤਰੀਕੇ ਸਾਡੇ ਤਿਉਹਾਰ ਮਨਾਏ ਜਾਂਦੇ ਆ, ਪੰਜਾਬ ਦੇ ਮੁਕਾਬਲੇ ਉੱਥੇ ਵੱਧ ਰੁਝਾਨ ਪੈ ਗਿਆ ਹੁਣ ਇਹਨਾਂ ਦਾ।
ਹਾਂ, ਮਨਾਉਂਦੇ ਹੈਗੇ ਆ, ਉੱਥੇ ਮਨਾਉਂਦੇ ਆ, ਪਰ ਜੋ ਸਾਡੀ ਪੰਜਾਬ ਦੀ ਧਰਤੀ ਆ ਨਾ, ਇਹ ਧਰਤੀ ਕਿਤੇ ਨਹੀਂ ਮਿਲ ਸਕਦੀ ਹੈਗੀ, ਕਿ ਪੰਜਾਬ ਪੰਜਾਬੀਅਤ ਨਾਲ ਜੁੜੇ ਹੋਣਾ।
ਜੀ
ਜੋ ਅਸੀਂ ਇੱਥੇ ਰਹਿ ਕੇ ਕਰ ਸਕਦੇ ਹਾਂ, ਉਹ ਉੱਥੇ ਬਾਹਰ ਥੋੜ੍ਹਾ ਲਿਮਟਿਡ ਹੁੰਦਾ। ਪਰ ਕਿਉਂਕਿ ਸਾਰਾ ਪ੍ਰਵਾਸ ਜਿਹੜਾ ਇੱਥੋਂ ਚਲੇ ਗਿਆ ਹੈਗਾ, ਬਹੁਤ ਸਾਰੇ ਪੰਜਾਬੀ ਵਾਲੇ ਇਸ ਟਾਈਮ ਹੁਣ ਜਿਹੜੇ ਆ ਪ੍ਰਵਾਸੀ ਲੋਕ ਹੈ, ਉਹ ਹੀ ਜ਼ਿਆਦਾ ਇੱਥੇ ਮੰਗਣ ਆਉਂਦੇ ਆ, ਨਹੀਂ ਤਾਂ ਪੰਜਾਬੀ ਲੋਹੜੀ ਬਹੁਤ ਘੱਟ ਮੰਗਣ ਆਉਂਦੇ ਹੈਗੇ ਆ।
ਜੀ, ਤੇ ਇੱਕ ਇਹ ਵੀ ਹੈ ਕਿ ਜਿਹੜਾ
ਤੇ ਉਹਨਾਂ ਨੂੰ ਲੋਹੜੀ ਬਾਰੇ ਕੁਛ ਵੀ ਮਤਲਬ ਨਹੀਂ, ਉਹਨਾਂ ਨੂੰ ਸਿਰਫ ਹੁੰਦਾ ਵੀ ਚਾਰ ਪੈਸੇ ਮਿਲ ਜਾਣ ਤੇ ਬਸ ਠੀਕ ਠਾਕ ਆ।
ਜੀ
ਇੱਕ ਮੌਸਮੀ ਤਿਉਹਾਰ ਹੈਗਾ, ਕਿਉਂਕਿ ਸਰਦੀ ਦੇ ਖਾਤਮੇ ਦਾ ਤੇ ਇਹ ਆਪਸ ਵਿੱਚ ਰਲ ਮਿਲ ਕੇ ਬੈਠਣ ਦਾ ਇੱਕ ਵਧੀਆ ਤਰੀਕਾ ਹੈਗਾ।
ਠੀਕ ਹੈ ਜੀ। ਇੱਥੇ ਦੁਕਾਨਦਾਰ ਨਾਲ ਗੱਲ ਕਰਦੇ ਆ, ਉਹਨਾਂ ਤੋਂ ਜਾਣਦੇ ਆ ਕਿ ਲੋਕਾਂ ਦੇ ਵਿੱਚ ਅੱਜ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਕਿੰਨਾ ਕੁ ਉਤਸ਼ਾਹ ਹੈ, ਕਿੰਨਾ ਕੁ ਸਮਾਨ ਖਰੀਦਣ ਦੇ ਲਈ ਇੱਥੇ ਲੋਕ ਆ ਰਹੇ ਨੇ। ਤੇ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਹੈਪੀ ਲੋਹੜੀ।
ਹੈਪੀ ਲੋਹੜੀ।
ਤੇ ਤੁਸੀਂ ਇੱਥੇ ਕਿੰਨੇ ਕੁ ਸਮੇਂ ਤੋਂ ਜਿਹੜੀ ਆਪਣੀ ਦੁਕਾਨ ਲਗਾ ਰਹੇ ਹੋ?
हमारे को 25 साल हो गए।
ਠੀਕ ਹੈ।
हाँ जी।
25 ਸਾਲ 'ਚ ਕੋਈ ਬਦਲਾਵ ਤੁਸੀਂ ਵੇਖਿਆ ਹੈ?
हाँ, बदलाव हो ही जा रहा है, आजकल महंगाई हो ही जा रही है।
ਠੀਕ ਹੈ। ਮਹਿੰਗਾਈ ਤੋਂ ਇਲਾਵਾ ਗੱਲ ਕਰੀਏ ਤਾਂ ਜਿੱਦਾਂ ਖਰੀਦਦਾਰ ਪਹਿਲੇ ਸਮੇਂ 'ਚ ਕਿੱਦਾਂ ਆਉਂਦੇ ਸੀ, ਹੁਣ ਦੇ ਸਮੇਂ 'ਚ ਕਿੱਦਾਂ ਆਉਂਦੇ ਨੇ?
पहले ज़्यादा आते थे, ਹੁਣ आ रहे हैं, मगर जितना 10 किलो लेते थे पहले, आज 5 किलो ले रहे हैं। हाँ।
ਜਿੱਦਾਂ ਪਹਿਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਸਮਾਨ ਖਰੀਦਦੇ ਸੀ ਤੇ ਹੁਣ ਘੱਟ ਖਰੀਦਣ ਲੱਗ ਗਏ।
घट खरीद रहे हैं, हाँ।
ਤੇ ਉਸੇ ਹਿਸਾਬ ਨਾਲ ਤੁਹਾਨੂੰ ਕੀ ਲੱਗਦਾ ਹੈ ਕਿ ਮਹਿੰਗਾਈ ਦਾ ਅਸਰ ਹੈ ਕਿ ਜਨਰੇਸ਼ਨ ਬਦਲ ਰਹੀ ਹੈ ਉਹਦਾ ਅਸਰ ਹੈ?
महंगाई वैसे तो ये है कि पहले दिहाड़ी 300 रुपये थी, आज दिहाड़ी 800 हो गई, तो वो बात वही है। हाँ, लो जैसे 300 रुपये दिहाड़ी थी पहले, उस टाइम तो सामान ज़्यादा आता था, आज 800 रुपये दिहाड़ी है, फिर भी वही बात वही है।
ਅੱਜ ਤੋਂ 25 ਸਾਲ ਪਹਿਲਾਂ ਮੂੰਗਫਲੀ ਦਾ ਕੀ ਰੇਟ ਸੀ ਤੇ ਹੁਣ ਕੀ ਚੱਲ ਰਿਹਾ ਹੈ?
पहले 50 रुपये किलो थी, ਹੁਣ 150 रुपये किलो है।
ਤੇ 25 ਸਾਲਾਂ ਦੇ ਵਿੱਚ 100 ਰੁਪਏ ਹੀ ਜਿਹੜਾ ਹੈ ਉਹ ਰੇਟ ਵਧਿਆ ਹੈ।
ਰੇਟ ਵਧਿਆ।
ਤੇ ਮਹਿੰਗਾਈ ਨੂੰ ਤਾਂ ਇਹਦਾ ਮਤਲਬ ਕਾਰਨ ਨਹੀਂ ਮੰਨਿਆ ਜਾ ਸਕਦਾ।
महंगाई नहीं है।
ਤੇ ਫਿਰ ਜਿਵੇਂ ਹੁਣ ਬੱਚੇ ਆਉਂਦੇ ਨੇ, ਬਜ਼ੁਰਗ ਆਉਂਦੇ ਨੇ, ਜ਼ਿਆਦਾ ਗਿਣਤੀ ਕਿਹਨਾਂ ਦੀ ਹੁੰਦੀ ਹੈ?
आजकल बच्चे ही ज़्यादा होते हैं, बच्चे हैं, बूढ़े हैं, सारे ही बराबर ही चल रहे हैं इस टाइम। हाँ, बच्चे भी आ रहे हैं, बुजुर्ग भी आ रहे हैं, लेडीज़ भी आ रही हैं। वो चलिए जो आ रहा है वो लेडीज़ ज़्यादा आ रही हैं इस टाइम। हाँ, क्योंकि बंदे काम पे जाते हैं। हाँ, तो लेडीज।
ਤੇ ਜਿਵੇਂ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਲੋਹੜੀ ਪਾਉਂਦੇ ਹੋ?
हाँ जी, हाँ जी, हाँ जी, ਲੋਹੜੀ ਪਾਉਂਦੇ हैं।
ਠੀਕ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਪਹਿਲੇ ਸਮੇਂ 'ਚ ਲੋਕ ਇਕੱਠੇ ਹੋ ਕੇ ਜਿੱਦਾਂ ਲੋਹੜੀ ਮਨਾਉਂਦੇ ਸੀ, ਅੱਜ ਵੀ ਉਦਾਂ ਹੀ ਕਰਦੇ ਨੇ?
वो उतने इकट्ठे नहीं होते, हाँ, कम होते हैं। क्योंकि आजकल कोई किसी के जाने को तैयार नहीं है, क्योंकि ਵਹਿਮ ज़्यादा आजकल।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੈਪੀ ਲੋਹੜੀ।
ਹੈਪੀ ਲੋਹੜੀ ਹੈ ਤੁਹਾਨੂੰ ਸਾਰਿਆਂ ਨੂੰ।
ਤੇ ਜਿਵੇਂ ਤੁਸੀਂ ਆਪਣੇ ਬਚਪਨ ਦੇ ਵਿੱਚ ਲੋਹੜੀ ਮੰਗਦੇ ਹੁੰਦੇ ਸੀ ਤੇ ਅੱਜ ਦੇ ਸਮੇਂ 'ਚ ਜਿਵੇਂ ਨਿਆਣੇ ਲੋਹੜੀ ਮੰਗਦੇ ਨੇ, ਤੁਹਾਨੂੰ ਕੁਝ ਫਰਕ ਲੱਗਦਾ ਹੈ ਉਸ 'ਚ?
ਇਹ ਬੜਾ ਫਰਕ ਹੈ।
ਕਿੰਨਾ ਕੁ, ਕੀ ਕੁਝ ਹੋ ਰਿਹਾ ਹੈ?
ਉਹ ਤੇ ਬਹੁਤ ਜ਼ਿਆਦਾ ਫਰਕ ਹੈ। ਪਹਿਲਾਂ ਤੇ ਲੋਹੜੀ ਘਰ ਘਰ ਜਾ ਕੇ ਮੰਗਦੇ ਹੁੰਦੇ ਸੀਗੇ ਲੋਕੀ, ਸਤਿਕਾਰ ਵੀ ਕਰਦੇ ਸੀ, ਲੋਹੜੀ ਵੀ ਦਿੰਦੇ ਸੀ, ਸਭ ਕੁਝ ਦਿੰਦੇ ਸੀ, ਹਰ ਕੁਝ ਦਿੰਦੇ ਸੀ। ਅੱਜ ਕੱਲ੍ਹ ਉਹ ਕੋਈ ਚੀਜ਼ ਨਹੀਂ ਹੈ।
ਕਈ ਵਾਰ ਇਦਾਂ ਵੀ ਹੁੰਦਾ ਹੈ ਨਾ ਕਿ ਨਿਆਣੇ ਲੋਹੜੀ ਮੰਗਣ ਆਉਂਦੇ ਨੇ ਤੇ ਘਰ ਦੇ ਦਬਕੇ ਮਾਰ ਕੇ ਭਜਾ ਦਿੰਦੇ ਆ ਉਹਨਾਂ ਨੂੰ।
ਨਹੀਂ, ਦਬਕੇ ਮਾਰ ਕੇ ਤੇ ਨਹੀਂ ਭਜਾਉਂਦੇ। ਅੱਜ ਕੱਲ੍ਹ ਇਦਾਂ ਵੀ ਜਿੰਨੇ ਬੱਚੇ ਜੰਮੇ ਹੋਣ, ਚਾਰ ਘਰ ਦੇ ਆ ਤੇ ਦੋ ਚਾਰ ਚਾਰੇ ਤੁਰ ਪੈਂਦੇ ਆ। ਪਹਿਲਾਂ ਇਸ ਤਰ੍ਹਾਂ ਨਹੀਂ ਸੀ। ਪਹਿਲਾਂ ਰਲ ਕੇ ਮਤਲਬ ਇੱਕ ਮੁਹੱਲੇ ਦੇ ਪੂਰੇ ਬੰਦੇ ਜਿਹੜੇ ਬੱਚੇ ਸੀ ਉਹ ਜਾਂਦੇ ਹੁੰਦੇ ਸੀ, 15 15 20 20 ਬੱਚੇ ਜਾਂਦੇ ਹੁੰਦੇ ਸੀ। ਅੱਜ ਕੱਲ੍ਹ ਤਾਂ ਦੋ ਦੋ ਬੱਚੇ ਜਾਂਦੇ ਆ।
ਹਾਂ, ਤੁਸੀਂ ਆਪਣੇ ਸਮੇਂ 'ਚ ਫਿਰ ਮੰਗਦੇ ਸੀ ਲੋਹੜੀ?
ਹਾਂਜੀ।
ਤੁਸੀਂ ਜਾਂਦੇ ਹੁੰਦੇ ਸੀ?
ਹਾਂ ਹਾਂ, ਮੰਗਦੇ ਹੁੰਦੇ।
ਕਿੱਦਾਂ ਫਿਰ, ਕਿਵੇਂ ਗੀਤ ਗਾਉਂਦੇ ਸੀ, ਕੀ ਕੁਝ ਮਿਲਦਾ ਸੀ?
ਉਹ ਗੀਤ ਉਹ ਸੁੰਦਰ ਮੁੰਦਰੀਆ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਧੀ ਵਿਆਹੀ ਫੇਰ ਸ਼ੱਕਰ ਪਾਈ।
ਹਾਂ, ਕੁੜੀ ਦੇ ਬੋਝੇ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਛਾਲੂ ਪਾਟਾ, ਕੁੜੀ ਦੇ ਮਾਮੇ ਆਏ, ਮਾਮੇ ਚੂਰੀ ਕੁੱਟੀ, ਜ਼ਿਮੀਂਦਾਰਾਂ ਲੁੱਟੀ, ਜ਼ਿਮੀਂਦਾਰ ਸਦਾਏ, ਗਿਣ ਗਿਣ ਭੋਲੇ ਲਾਏ, ਇੱਕ ਭੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ। ਇਦਾਂ ਦੇ ਗੀਤ ਗਾਉਂਦੇ ਹੁੰਦੇ ਸੀ।
ਪਰ ਅੱਜ ਕੱਲ ਨਾ ਇਹ ਥੋੜਾ ਔਖਾ ਲੱਗਦਾ ਹੈ ਨਿਆਣਿਆਂ ਨੂੰ, ਹਨਾ?
ਹਾਂ, ਇਹ ਅੱਜ ਕੱਲ੍ਹ ਤੇ ਉਹ ਢੋਲ ਹੀ ਵਜਾਉਂਦੇ ਨੇ ਬਸ।
ਹਾਂ, ਢੋਲ ਵਜਾ ਲਿਆ ਜਾਂ ਫਿਰ ਆਪਣੇ ਕੁਝ ਇੱਕ ਦੋ ਲਾਈਨਾਂ ਦੇ ਗੀਤ ਗਾ ਲੈਂਦੇ ਨੇ।
ਹਾਂ ਹਾਂ, ਉਹ ਕਰ ਲੈਂਦੇ, ਬਾਕੀ ਕੁਛ ਨਹੀਂ ਕਰਦੇ।
ਤੁਸੀਂ ਹੁਣ ਸਮਾਨ ਖਰੀਦਣ ਆਏ ਸੀ?
ਹਾਂ, ਥੋੜਾ।
ਕੀ ਕੁਝ ਖਰੀਦਿਆ?
ਉਹ ਇੱਥੇ ਦੋ ਆਪਣੇ ਗਚਕ ਲੈ ਲੈਂਦੇ ਆ, ਮੂੰਗਫਲੀ ਲੈ ਲੈਂਦੇ ਆ ਥੋੜ੍ਹੀ ਜਿਹੀ, ਥੋੜ੍ਹੇ ਜਿਹੇ ਫੁੱਲੇ ਲੈ ਲਾਂਗੇ ਬਸ।
ਕੋਈ ਲੋਹੜੀ ਦਾ ਫੰਕਸ਼ਨ ਹੈ ਤੁਹਾਡੇ ਕਿਤੇ ਆਂਢ ਗੁਆਂਢ 'ਚ ਕਿਤੇ ਕੋਈ ਹੋਵੇ?
ਨਹੀਂ, ਆਂਢ ਗੁਆਂਢ ਤੇ ਹੁਣ ਜਿਹਦੇ ਵਿਆਹ ਹੋਏ ਉਹਨਾਂ ਦਾ ਤਾਂ ਹੋਏਗਾ, ਹੁਣ ਪਤਾ ਨਹੀਂ ਲੱਗਦਾ ਕਰਦੇ।
ਤੇ ਜਿਵੇਂ ਸਭ ਇਕੱਠੇ ਹੋ ਕੇ ਜਿਵੇਂ ਧੂਣੀ ਬਾਲਦੇ ਨੇ, ਸਾਰਾ ਫਿਰ ਮੁਹੱਲਾ ਇਕੱਠਾ ਹੁੰਦਾ ਹੈ ਜਿਵੇਂ ਪਹਿਲੇ ਸਮਿਆਂ 'ਚ ਹੁੰਦਾ ਸੀ?
ਨਹੀਂ, ਹੁਣ ਇੰਨਾ ਨਹੀਂ ਇਕੱਠਿਆ ਹੁੰਦਾ ਜਿੱਥੇ ਪਹਿਲਾਂ ਤਾਂ ਸਾਰੇ ਹੁੰਦੇ ਸੀਗੇ, ਆਪਸ 'ਚ ਮੁਹੱਲੇ ਦੇ ਇਕੱਠੇ ਹੋ ਜਾਂਦੇ ਸੀਗੇ। ਜਦ ਲੋਹੜੀ ਆ, ਉਹ ਲੋਹੜੀ ਦੇ ਘਰ ਬੁਲਾਉਂਦੇ ਸੀਗੇ, ਉੱਥੇ ਉਹਨਾਂ ਦਾ ਖਾਣਾ ਪੀਣਾ ਹੁੰਦਾ ਸੀ, ਸਭ ਕੁਝ ਉੱਥੇ ਹੁੰਦਾ ਸੀਗਾ। ਤੇ ਅੱਜ ਕੱਲ੍ਹ ਤੇ ਨਹੀਂ ਇੰਨਾ ਪ੍ਰੋਗਰਾਮ।
ਤੇ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਨਾ ਕੁੜੀਆਂ ਦੀ ਵੀ ਲੋਹੜੀ ਪਾਉਣ ਲੱਗ ਗਏ ਨੇ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਨਾ, ਕੁੜੀਆਂ ਦੇ ਲੋਹੜੀ ਪਾਉਣੀ ਤਾਂ ਬਹੁਤ ਅੱਛਾ ਹੈ, ਇਹ ਤੇ ਹੋਣੀ ਚਾਹੀਦੀ ਹੈ। ਹਾਂ, ਕੁੜੀਆਂ ਵੀ ਤੇ ਮੁੰਡਿਆਂ ਦੇ ਬਰਾਬਰ ਹੀ ਆ। ਹਾਂ, ਜਿੰਨਾ ਸਤਿਕਾਰ ਕੁੜੀਆਂ ਕਰਦੀਆਂ, ਇੰਨਾ ਮੁੰਡੇ ਨਹੀਂ ਕਰਦੇ ਸਗੋਂ ਮਾਂ ਬਾਪ ਦਾ।
ਇੱਕ ਹੋਰ ਹੈ ਕਿ ਹੁਣ ਨਾ ਤਿਉਹਾਰਾਂ ਦਾ ਰੁਝਾਨ ਜਿਹੜਾ ਉਹ ਥੋੜਾ ਘਟਣ ਲੱਗ ਗਿਆ ਹੈ।
ਉਹ ਇਸੇ ਤਰ੍ਹਾਂ ਦੁਨੀਆ ਹੁਣ ਤਿਉਹਾਰਾਂ ਨੂੰ ਮੰਨਦੀ ਨਹੀਂ, ਪਤਾ ਨਹੀਂ ਤਿਉਹਾਰ ਉਹਨਾਂ ਨੂੰ ਯਾਦ ਹੀ ਨਹੀਂ ਗੇ। ਪੁਰਾਣੇ ਜਿਹੜੇ ਤਿਉਹਾਰ ਆ, ਉਹ ਯਾਦ ਹੀ ਨਹੀਂ ਗੇ ਵੀ ਇਹ ਵੀ ਇਹ ਹੁੰਦੇ ਸੀਗੇ।
ਪਰ ਇੱਕ ਕਹਿੰਦੇ ਆ ਨਾ ਕਿ ਦੁੱਲਾ ਭੱਟੀ ਦੀ ਕਹਾਣੀ ਹੁੰਦੀ ਸੀ ਜਿਹਨੇ ਦੋ ਕੁੜੀਆਂ ਦਾ ਵਿਆਹ ਕਰਵਾਇਆ ਸੀ।
ਹਾਂ, ਉਹੀ ਹੈ ਨਾ ਦੁੱਲੇ ਭੱਟੀ ਵਾਲਾ ਨਾ, ਉਹ ਜਿਹੜਾ ਮੈਂ ਤੁਹਾਨੂੰ ਦੱਸਿਆ, ਇਹ ਇਸੇ ਹੀ ਹੁੰਦਾ, ਇਸੇ ਕਰਕੇ ਮਨਾਉਂਦੇ ਸੀ ਜ਼ਿਆਦਾ।
ਤੇ ਅੱਜ ਕੱਲ ਪਰ ਨਿਆਣਿਆਂ ਨੂੰ ਇਹ ਬਹੁਤ ਘੱਟ ਪਤਾ ਹੁੰਦਾ ਹੈ।
ਨਹੀਂ, ਅੱਜ ਕੱਲ੍ਹ ਨਹੀਂ ਪਤਾ ਕਿ ਅੱਜ ਕੱਲ੍ਹ ਤਾਂ ਹੋਰ ਹੀ ਉਹ ਗੀਤ ਗਾਉਂਦੇ ਆ ਬਾਈ, ਇਹਨਾਂ ਚੀਜ਼ਾਂ ਦਾ ਨਹੀਂ ਪਤਾ।
ਜੀ ਜੀ। ਤੇ ਇੱਥੇ ਮੇਰੇ ਨਾਲ ਸਰਦਾਰ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲ ਕਰਦੇ ਆ, ਪੁੱਛਦੇ ਆ ਕਿ ਉਹਨਾਂ ਦੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਲੋਹੜੀ ਮਨਾਉਣ 'ਚ ਕਿੰਨਾ ਕੁ ਅੰਤਰ ਆਇਆ ਹੈ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੈਪੀ ਲੋਹੜੀ ਤੁਹਾਨੂੰ।
ਹੈਪੀ ਲੋਹੜੀ ਜੀ ਸਾਰਿਆਂ ਨੂੰ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਲੋਹੜੀ ਦੀਆਂ। ਜਿੱਦਾਂ ਮੈਡਮ ਪੁੱਛ ਰਹੇ ਨੇ ਕਿ ਕਿੱਦਾਂ ਲੋਹੜੀ ਦਾ ਤਿਉਹਾਰ ਪਹਿਲਾਂ ਮਨਾਇਆ ਜਾਂਦਾ ਸੀਗਾ, ਜਦੋਂ ਅਸੀਂ ਛੋਟੇ ਹੁੰਦੇ ਸੀਗੇ ਤੇ ਮੈਂ ਬਹੁਤ ਕਰੇਜ਼ ਹੁੰਦਾ ਸੀਗਾ ਸਾਨੂੰ ਕਿ ਅਸੀਂ ਸਾਰੇ ਬੱਚੇ ਰਲ ਕੇ, ਕੋਈ ਭੇਦਭਾਵ ਨਹੀਂ ਹੁੰਦਾ ਸੀਗਾ, ਜਾਣਾ ਘਰਾਂ ਦੇ ਵਿੱਚ ਜਾਣਾ, ਲੋਹੜੀ ਮੰਗਣੀ ਤੇ ਸਾਨੂੰ ਕੁਛ ਨਹੀਂ ਹੁੰਦਾ ਸੀ, ਕੋਈ ਗੱਲ ਨਹੀਂ ਆਪਾਂ ਜਾਣਾ ਹੈਗਾ ਯਾਰ, ਤੇ ਸਾਰੇ ਇਕੱਠੇ ਹੋਣਾ, ਕੋਈ ਗੱਲ ਨਹੀਂ, ਰੇਵੜੀਆਂ ਮਿਲਣੀਆਂ, ਮੂੰਗਫਲੀਆਂ ਮਿਲਣੀਆਂ, ਉਹ ਖਾਣਾ ਤੇ ਸਾਰਿਆਂ ਨੇ ਬਹੁਤ ਇੰਜੋਏ ਕਰਨਾ। ਔਰ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈਗੀ ਆ, ਉਹ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਤਿਉਹਾਰ ਕੀ ਹੈਗਾ, ਕਿੱਦਾਂ ਮਨਾਇਆ ਜਾ ਰਿਹਾ, ਕੀ ਇਹਦਾ ਮਹੱਤਵ ਕੀ ਹੈਗਾ। ਤੇ ਇਹ ਸਾਰੀ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਨਹੀਂ ਪਤਾ ਹੈਗਾ। ਹਾਂਜੀ।
ਤੁਹਾਡੇ ਵੀ ਘਰ ਦੇ ਵਿੱਚ ਬੱਚੇ ਹੋਣਗੇ, ਤੁਸੀਂ ਆਪਣੇ ਬੱਚਿਆਂ ਨੂੰ ਦੱਸਦੇ ਹੋ?
ਹਾਂਜੀ ਹਾਂਜੀ, ਮੇਰੇ ਦੋ ਬੇਟੀਆਂ ਹੈਗੀਆਂ ਨੇ। ਤੇ ਜਿਹੜੀ ਆ ਵੀ ਲੋਹੜੀ ਦਾ ਤਿਉਹਾਰ ਵੀ ਹੈਗਾ, ਇਹ ਵੀ ਦੁੱਲਾ ਭੱਟੀ ਜਿਹੜਾ ਕਿ ਰੋਬਿਨ ਹੁੱਡ ਮੰਨਿਆ ਜਾਂਦਾ ਸੀ ਉਸ ਟਾਈਮ ਦਾ, ਤੇ ਉਹਨੇ ਦੋ ਗਰੀਬ ਪਰ ਬੱਚਿਆਂ ਦਾ ਵਿਆਹ ਕੀਤਾ ਸੀਗਾ, ਜੋ ਕਿ ਬੜਾ ਬਹੁਤ ਗਰੀਬ ਸੀਗੀਆਂ, ਤੇ ਉਹੀ ਗੀਤ ਗਾਇਆ ਜਾਂਦਾ ਜਦੋਂ ਲੋਹੜੀ ਮੰਗਣ ਜਾਂਦੇ ਸੀਗੇ ਅਸੀਂ, ਅਸੀਂ ਵੀ ਇਹ ਗੀਤ ਗਾਉਂਦੇ ਸੀਗੇ। ਹਾਂਜੀ।
ਜਿੱਦਾਂ ਛੋਟੇ ਹੁੰਦੇ ਤੁਸੀਂ ਲੋਹੜੀ ਦੇ ਗੀਤ ਗਾਉਂਦੇ ਸੀ, ਤੁਹਾਨੂੰ ਹੁਣ ਕੋਈ ਯਾਦ ਹੈ?
ਹਾਂਜੀ, ਉਹ ਸੀਗਾ ਜੀ, ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਛੇ ਸ਼ੱਕਰ ਪਾਈ ਹੋ, ਦੁੱਲੇ ਦਾ ਚਾਲੂ ਪੱਟਾ ਹੋ। ਤੇ ਇਹ ਗੀਤ ਗਾ ਕੇ ਆਪਾਂ ਇੱਕ ਸਾਰੇ ਮਨਾਉਂਦੇ ਸੀਗੇ ਤੇ ਜਿਹੜਾ ਤਿਉਹਾਰ ਸੀਗਾ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਸੀਗਾ। ਲੇਕਿਨ ਹਾਂਜੀ।
ਇੱਕ ਨਾ ਇਹ ਵੀ ਗੱਲ ਹੈ ਕਿ ਪੁਰਾਣੇ ਸਮੇਂ 'ਚ ਜਦ ਇਕੱਠੇ ਹੋ ਕੇ ਲੋਹੜੀ ਮੰਗਣ ਜਾਈਦਾ ਸੀ, 1 ਰੁਪਏ 2 ਰੁਪਏ ਦਾ ਮਿਲਦੇ ਹੁੰਦੇ ਸੀ, ਪਰ ਅੱਜ ਕੱਲ ਜਿਹੜੇ ਬੱਚੇ ਨਾ ਉਹ ਜ਼ਿਆਦਾ ਪੈਸਿਆਂ ਦੀ ਵੀ ਡਿਮਾਂਡ ਕਰਦੇ ਆ ਨਾਲ ਹੀ। ਪਰ ਅੱਜ ਕੱਲ ਜ਼ਿਆਦਾ ਇਹ ਹੁੰਦਾ ਕਿ ਉਹ ਘਰਾਂ ਦੇ ਵਿੱਚ ਆਪਣੇ ਮਾਤਾ ਪਿਤਾ ਤੋਂ ਹੀ ਲੋਹੜੀ ਮੰਗ ਲੈਂਦੇ, ਆਂਢ ਗੁਆਂਢ ਦੇ ਵਿੱਚ ਨਹੀਂ ਜਾਂਦੇ।
ਬਿਲਕੁਲ ਮੈਡਮ, ਅੱਜ ਕੱਲ੍ਹ ਨਾ ਜਿੱਦਾਂ ਬੱਚੇ ਸ਼ਰਮ ਮਹਿਸੂਸ ਕਰਦੇ ਆ ਕਿ ਆਪਾਂ ਕਿਸੇ ਦੇ ਘਰ ਜਾ ਰਹੇ ਹੈਗੇ ਆ ਤੇ ਮੰਗਣ ਜਾ ਰਹੇ ਹੈਗੇ ਆ, ਉਹ ਇੱਕ ਮੰਗਣਾ ਉਹਨਾਂ ਨੂੰ ਬੁਰਾ ਲੱਗਦਾ, ਪੇਰੈਂਟਸ ਨੂੰ ਵੀ ਲੱਗਦਾ ਹੈਗਾ ਨਹੀਂ ਤੁਸੀਂ ਕੁਛ ਕਿਤੇ ਨਹੀਂ ਜਾਣਾ ਹੈਗਾ। ਲੇਕਿਨ ਉਹਦਾ ਤਿਉਹਾਰ ਦਾ ਮਜ਼ਾ ਹੀ ਕੁਛ ਹੋਰ ਸੀਗਾ। ਕੋਈ ਇੱਕ ਦੂਜੇ ਨਾਲ ਭੇਦਭਾਵ ਨਹੀਂ ਸੀਗਾ, ਕੋਈ ਗੱਲ ਨਹੀਂ ਚਲੋ ਚੱਲੀਏ।
ਜੀ ਜੀ
ਤੇ ਹੁਣ ਉਹ ਬੱਚਿਆਂ ਨੂੰ ਨਹੀਂ, ਉਹਨੂੰ ਪਤਾ ਹੀ ਨਹੀਂ ਹੈਗਾ ਇਸ ਚੀਜ਼ ਦਾ।
ਇੱਕ ਗੱਲ ਹੋਰ ਹੈ ਕਿ ਪਹਿਲੇ ਸਮੇਂ ਦੇ ਵਿੱਚ ਨਾ ਭਾਈਚਾਰਕ ਸਾਂਝ ਬਹੁਤ ਹੁੰਦੀ ਸੀ, ਪਰ ਅੱਜ ਦੇ ਸਮੇਂ 'ਚ ਉਹ ਥੋੜੀ ਬਹੁਤ ਟੁੱਟਦੀ ਹੋਈ ਨਜ਼ਰ ਆ ਰਹੀ ਹੈ।
ਹਾਂਜੀ, ਬਿਲਕੁਲ ਮੈਡਮ, ਜਿੱਦਾਂ ਆਪਾਂ ਛੋਟੇ ਹੁੰਦੇ ਸੀਗੇ ਤੇ ਅਸੀਂ ਜਿੰਨੇ ਵੀ ਆਪਣੇ ਆਸ-ਪਾਸ ਸਾਰੇ ਘਰ, ਆਪਣੇ ਕਲੋਨੀ ਹੁੰਦੀ ਸੀਗੀ, ਸਾਰਿਆਂ ਦੇ ਘਰਾਂ ਦੇ ਵਿੱਚ ਆਪਾਂ ਰਿਕੁਐਸਟ ਕਰਕੇ ਆਂਦੇ ਆਪਾਂ ਇਕੱਠੇ ਬੈਠ ਕੇ ਸ਼ਾਮ ਨੂੰ ਲੋਹੜੀ ਬਾਲਣੀ ਹੈ ਤੇ ਆਪਾਂ ਇਕੱਠਿਆਂ ਨੇ ਬਹਿ ਕੇ ਇੰਜੋਏ ਕਰਨਾ ਹੈਗਾ। ਤੇ ਸਾਰਿਆਂ ਨੂੰ ਆਪਾਂ ਇਕੱਠੇ ਬੈਠਦੇ ਸ਼ਾਮ ਨੂੰ ਗੱਲਾਂ ਬਾਤਾਂ ਮਾਰਦੇ ਸੀਗੇ, ਜਿੰਨੀ ਠੰਡ ਪੈਂਦੀ ਹੈਗੀ ਆ ਤੇ ਅੱਗ ਸੇਕਦੇ ਸੀਗੇ ਤੇ ਇਕੱਠੇ ਇੰਜੋਏ ਹੁੰਦਾ ਸੀਗਾ। ਲੇਕਿਨ ਅੱਜ ਕੱਲ੍ਹ ਦੇਖਦੇ ਹਾਂ ਕਿ ਹਰ ਕਿਸੇ ਦੇ ਘਰ ਆਪਣੀ ਆਪਣੀ ਲੋਹੜੀ ਬਾਲੀ ਜਾਂਦੀ ਹੈ, ਤੋਂ ਆਪਣੇ ਜਿਹੜੇ ਚਾਰ ਫੈਮਿਲੀ ਮੈਂਬਰ ਹੁੰਦੇ ਆ ਉਹੀ ਲੋਹੜੀ ਬਾਲ ਕੇ ਤੇ ਆਪਣਾ ਇੰਜੋਏ ਕਰਦੇ ਹੈਗੇ, ਜੋ ਕਿ ਬਹੁਤ ਗਲਤ ਹੈ। ਇਕੱਠੇ ਸਾਂਝ ਹੋਣੀ ਚਾਹੀਦੀ ਹੈ, ਇੱਕ ਦੂਜੇ ਨਾਲ ਪਿਆਰ ਹੋਣਾ ਚਾਹੀਦਾ, ਤਾਂ ਹੀ ਆਪਾਂ ਅੱਗੇ ਦੇ ਸੰਸਾਰ ਵਿੱਚ ਵਿਚਰ ਸਕਦੇ ਹਾਂ।
ਹੈਪੀ ਲੋਹੜੀ ਹੈ ਜੀ।
ਹੈਪੀ ਲੋਹੜੀ ਤੁਹਾਨੂੰ।
ਹੋਰ ਕਿਵੇਂ ਦਾ ਚੱਲ ਰਿਹਾ ਤੁਹਾਡਾ ਦਿਨ?
ਬਹੁਤ ਵਧੀਆ।
ਤਾਂ ਕੀ ਖਰੀਦਣ ਆਏ ਹੋ?
ਇਹ ਮੂੰਗਫਲੀ ਰੇਵੜੀਆਂ, ਮੈਂ ਪੇਕੇ ਆਈ ਹੋਈ ਆ।
ਅੱਛਾ, ਪੇਕੇ ਮਨਾਉਣੀ ਹੈ?
ਨਹੀਂ, ਭਰਾ ਨੇ ਲੋਹੜੀ ਦੇਣੀ ਹੈ।
ਅੱਛਾ, ਠੀਕ।
ਸਾਡੇ ਦਿੰਦੇ ਨਾ ਕੁੜੀਆਂ ਨੂੰ ਲੋਹੜੀ ਦਿੱਤੀ ਜਾਂਦੀ ਹੈ।
ਠੀਕ ਹੈ।
ਹਾਂ, ਤੇ ਫਿਰ ਮੇਰੇ ਮੰਮੀ ਦਾ ਫੋਨ ਆਇਆ ਸੀ, ਆਪਣੀ ਲੋਹੜੀ ਲੈ ਕੇ ਜਾ।
ਅੱਛਾ।
ਤੇ ਮੈਂ ਫਿਰ ਨਹੀਂ, ਉਹ ਮੈਂ ਆਨੀ ਲੈਣ ਦੇ ਕੋਲ ਲੋਹੜੀ ਭਰਾ ਕੋਲੋਂ।
ਭਰਾ ਘਰੇ ਨਹੀਂ ਆਇਆ? ਅੱਛਾ, ਠੀਕ ਹੈ। ਇਹ ਤੁਹਾਡੀ ਬੇਟੀ ਹੈ?
ਹਾਂਜੀ।
ਤੁਸੀਂ ਫਿਰ ਲੋਹੜੀ ਮੰਗੀ ਹੈ ਅੱਜ?
ਹਾਂਜੀ, ਮਾਮਾ ਜੀ ਤੋਂ ਮੰਗੀ ਆ ਲੋਹੜੀ, ਕਹਿ ਲਓ 1100 ਰੁਪਿਆ।
ਉਸ ਤੋਂ ਇਲਾਵਾ ਦਿੱਤਾ ਹੋਰ?
ਹਾਂਜੀ, ਮੂੰਗਫਲੀ, ਰੇਵੜੀਆਂ, ਸਾਰਾ ਕੁਝ।
ਵਗੈਰਾ ਨਹੀਂ ਮੰਗਿਆ?
ਨਹੀਂ, ਸੂਟ ਨਹੀਂ। ਉਹ ਕਹਿੰਦੇ ਪੈਸੇ ਲੈ ਲਓ, ਤੁਸੀਂ ਆਪ ਹੀ ਲੈ ਲਓ ਜੋ ਲੈਣਾ, ਅਸੀਂ ਤੁਹਾਨੂੰ ਦਵਾਂਗੇ, ਤੁਹਾਨੂੰ ਪਸੰਦ ਨਹੀਂ ਆਣਾ, ਇਸ ਕਰਕੇ ਤਾਂ ਕਰਕੇ।
ਲੋਹੜੀ ਮੰਗਣ ਜਾਂਦੇ ਹੋ ਫਿਰ?
ਹਾਂਜੀ, ਜਾਈਦੀ ਆ, ਆਲੇ ਦੁਆਲੇ ਘਰਾਂ 'ਚ ਮੰਗ ਲਈਦੀ ਆ ਲੋਹੜੀ।
ਕੀ ਮਿਲਦਾ ਹੁੰਦਾ ਫਿਰ ਉੱਥੋਂ?
ਪੈਸੇ ਹੀ ਮਿਲਦੇ ਆਲਮੋਸਟ ਸਾਰਿਆਂ ਤੋਂ।
ਠੀਕ ਹੈ, ਪਰ ਜਿੱਦਾਂ ਜਦੋਂ ਆਪਾਂ ਛੋਟੇ ਹੁੰਦੇ ਸੀਗੇ ਉਦੋਂ ਆਪਾਂ ਟੋਲੀਆਂ ਬਣਾ ਬਣਾ ਕੇ ਜਾਂਦੇ ਸੀ, ਹੁਣ ਉਹ ਚੀਜ਼ਾਂ ਦੇਖਣ ਨੂੰ ਮਿਲਦੀਆਂ?
ਥੋੜੀਆਂ ਹੀ ਰਹਿ ਗਈਆਂ ਹੁਣ ਤੇ ਸਰ, ਹੁਣ ਆਂਦੇ ਹੀ ਨਹੀਂ ਆ। ਅਸੀਂ ਖੁਦ ਪਿੰਡ ਦੇ ਰਹਿਣ ਵਾਲੇ ਆ, ਬਟ ਹੁਣ ਨਹੀਂ ਇੰਨਾ ਹੈ ਨਹੀਂ ਹਜੇ।
ਠੀਕ ਹੈ। ਤੇ ਜਿਵੇਂ ਆਂਟੀ ਜੀ ਤੁਸੀਂ ਵੀ ਆਪਣੇ ਬਚਪਨ ਦੇ ਵਿੱਚ ਮੰਗਣ ਜਾਂਦੇ ਹੋਵੋਗੇ ਲੋਹੜੀ, ਫਿਰ ਉਹ ਸਮੇਂ 'ਚ ਤਾਂ ਹੁਣ ਦੇ ਸਮੇਂ 'ਚ ਕੋਈ ਫਰਕ ਲੱਗਦਾ?
ਬਹੁਤ ਫਰਕ ਹੈ। ਪਹਿਲਾਂ ਤਾਂ ਅਸੀਂ ਜਦੋਂ ਲੋਹੜੀ ਮੰਗਣ ਜਾਈਦੀ ਸੀ, ਮੂੰਗਫਲੀ, ਰੇਵੜੀਆਂ, ਪਾਥੀਆਂ ਤੱਕਰ ਵੀ ਲਈਦੀਆਂ ਸੀ ਬਾਲਣ ਨੂੰ, ਤੇ ਮੂੰਗਫਲੀ ਰੇਵੜੀਆਂ ਦੇਣੀਆਂ ਉਹਨਾਂ ਨੇ, ਤੇ ਪਾਥੀਆਂ ਤੱਕਰ ਵੀ ਲਈਦੀਆਂ ਸੀ, ਰਾਤੀ ਬਾਲਣੀਆਂ ਅਸੀਂ। ਪਿੰਡਾਂ ਦੇ ਵਿੱਚ ਇਹ ਰਿਵਾਜ ਸੀਗਾ। ਹੁਣ ਉਹ ਚੀਜ਼ ਤਾਂ ਰਹਿ ਹੀ ਨਹੀਂ ਗਈਆਂ ਹੈਗੀਆਂ। ਅੱਜ ਕੱਲ੍ਹ ਦੇ ਬੱਚੇ ਵੀ ਬਹੁਤ ਘੱਟ ਮੰਗਣ ਜਾਂਦੇ ਨੇ ਲੋਹੜੀ।
ਹਾਂ, ਤੇ ਜਿਵੇਂ ਹੁਣ ਤੁਹਾਡੇ ਬੇਟਾ ਹੈ?
ਹਾਂਜੀ।
ਬੇਟੇ ਦੀ ਲੋਹੜੀ ਪਾਈ ਸੀ?
ਹਾਂਜੀ, ਛੋਟੇ ਹੁੰਦੇ ਪਾਈ ਸੀਗੀ।
ਅੱਛਾ।
ਬਹੁਤ ਧੂਮਧਾਮ ਨਾਲ ਪਾਉਂਦੇ ਨੇ, ਵਿਆਹ ਦੀ ਵੀ ਪਾਉਂਦੇ ਨੇ ਤੇ ਜਦੋਂ ਬੇਟਾ ਹੁੰਦਾ ਨੇ ਉਦੋਂ ਵੀ ਬੜੀ ਧੂਮਧਾਮ ਨਾਲ ਲੋਹੜੀ ਪਾਉਂਦੇ ਨੇ।
ਜੀ, ਤੇ ਹੁਣ ਅੱਜ ਕੱਲ ਨਾ ਕੁੜੀਆਂ ਦੀਆਂ, ਧੀਆਂ ਦੀਆਂ ਵੀ ਜਿਹੜੀ ਲੋਹੜੀ ਉਹ ਪਾਈ ਜਾਂਦੀ ਹੈ।
ਪਾਈ ਜਾਂਦੀ ਹੈ, ਹਾਂਜੀ।
ਹਾਂਜੀ, ਤੇ ਇਹਨੂੰ ਤੁਸੀਂ ਕਹਿੰਦੇ ਹੋ ਕਿ ਵਧੀਆ ਚੀਜ਼ ਹੈ?
ਬਹੁਤ ਵਧੀਆ ਚੀਜ਼ ਹੈ। ਅੱਜ ਕੱਲ੍ਹ ਕੁੜੀਆਂ ਹੀ, ਮੈਂ ਕੀ ਸਾਥ ਹੀ ਕੁੜੀਆਂ ਦਿੰਦੀਆਂ। ਬੇਟੇ ਤਾਂ ਤੁਹਾਨੂੰ ਪਤਾ ਹੀ ਹੈ ਜਿੰਨਾ ਕੁ ਨਾਲ ਉਹਨਾਂ, ਜਦੋਂ ਵਿਆਹੇ ਗਏ ਤਾਂ ਬੇਟੇ ਗਏ। ਧੀਆਂ ਤੇ ਚਲੋ ਵਿਆਹ ਤੋਂ ਬਾਅਦ ਵੀ ਸਾਥ ਪੂਰਾ ਦਿੰਦੀਆਂ ਮਾਂ ਪਿਓ ਦਾ। ਅੱਜ ਕੱਲ੍ਹ ਤਾਂ ਕੁੜੀਆਂ ਦੀ ਵੱਧ ਤੋਂ ਵੱਧ ਲੋਹੜੀ ਪਾਣੀ ਚਾਹੀਦੀ ਹੈ, ਬਹੁਤ ਜ਼ਿਆਦਾ ਕਰਨਾ ਚਾਹੀਦਾ। ਔਰ ਮੇਰੀ ਸਿਸਟਰ ਦੀ ਬੇਟੀ ਦੇ ਬੇਟੀ ਹੋਈ ਹੈ, ਉਹਦੀ ਅੱਜ ਲੋਹੜੀ ਹੈ।
ਅੱਛਾ, ਫਿਰ ਤਾਂ ਤੁਹਾਨੂੰ ਵਧਾਈਆਂ।
ਹਾਂਜੀ, ਮੈਂ ਕਿਹਾ ਪਾ ਤੂੰ ਲੋਹੜੀ, ਮੈਂ ਕਿ ਬਹੁਤ ਖੁਸ਼ ਨੇ, ਉਹਨਾਂ ਦੇ ਘਰ ਬੇਟੀ ਆਈ ਨੇ। ਹਾਂ, ਬਹੁਤ ਖੁਸ਼, ਠੀਕ ਤੇ ਬਹੁਤ ਖੁਸ਼ ਹੈ।
ਠੀਕ ਹੈ, ਤੁਸੀਂ ਮੰਮੀ ਤੋਂ ਮੰਗ ਲਈ ਲੋਹੜੀ?
ਮੰਗਣੀ ਆ ਹਜੇ ਘਰ ਜਾ ਕੇ, ਕਹਿੰਦੇ ਘਰ ਜਾ ਕੇ ਦਊਂਗੀ ਮੈਂ।
ਕੋਈ ਡਿਮਾਂਡ ਕੀਤੀ ਹੈ?
ਡਿਮਾਂਡ ਤਾਂ ਨਹੀਂ, ਬਸ ਇਹੀ ਕਿਹਾ ਕਿ ਅੱਗੇ ਉਹ ਮੇਰੀ ਪੜ੍ਹਾਈ ਤੇ ਖਰਚਾ ਕਰ ਰਹੇ ਆ, ਚਲੋ ਮੈਨੂੰ ਇੰਨਾ ਵਧੀਆ ਕੋਰਸ ਕਰਾ ਰਹੇ ਆ, ਹਨਾ, ਮੇਰੇ ਲਈ ਉਹੀ ਬਹੁਤ ਵੱਡਾ ਹੈਗਾ, ਸਭ ਤੋਂ ਵੱਡਾ ਗਿਫਟ ਆ। ਅੱਜ ਕੱਲ੍ਹ ਦੇ ਸਮੇਂ 'ਚ ਤੁਹਾਨੂੰ ਪਤਾ ਹੀ ਆ ਕੁੜੀਆਂ ਨੂੰ ਨਹੀਂ ਪੜ੍ਹਾਇਆ ਜਾਂਦਾ, ਅੱਗੇ ਵਿਆਹ ਕਰ ਦਿੰਦੇ ਆ ਜਲਦੀ, ਬਟ ਅੱਜ ਤਾਂ ਚਲੋ ਮੇਰੇ ਮੰਮਾ ਵਾਸਤੇ ਇਹੀ ਸਭ ਤੋਂ ਵੱਡਾ ਗਿਫਟ ਆ ਕਿ ਮੈਨੂੰ ਪੜ੍ਹਾ ਰਹੇ ਆ। ਬਹੁਤ thank you ਬਸ।
ਮਾਤਾ ਜੀ, ਪਹਿਲਾਂ ਤਾਂ ਸਾਡੇ ਵੱਲੋਂ ਤੁਹਾਨੂੰ ਹੈਪੀ ਲੋਹੜੀ ਹੈ ਜੀ।
ਹਾਂਜੀ, ਤੇ ਸੇਮ ਜੀ।
ਤੇ ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਸੀ ਤੇ ਹੁਣ ਲੋਕ ਮਨਾਉਂਦੇ ਨੇ, ਇਹਦੇ ਵਿੱਚ ਤੁਹਾਨੂੰ ਕਿੰਨਾ ਕੁ ਫਰਕ ਲੱਗਦਾ ਹੈ?
ਫਰਕ ਬਹੁਤ ਆ।
ਤੁਸੀਂ ਕਿਵੇਂ ਮਨਾਉਂਦੇ
ਬਹੁਤ ਜ਼ਿਆਦਾ ਫਰਕ ਹੈ। ਅਸੀਂ ਬਹੁਤ ਜਿੱਦਾਂ ਪੇਂਡੂ ਕਰਦੇ ਹੁੰਦੇ ਸੀਗੇ, ਉਸੇ ਹਿਸਾਬ ਨਾਲ ਮਨਾਉਂਦੇ ਹੁੰਦੇ ਸੀਗੇ।
ਠੀਕ ਹੈ, ਤੇ ਛੋਟੇ ਹੁੰਦੇ ਫਿਰ ਤੁਸੀਂ ਮੰਗਣ ਜਾਂਦੇ ਸੀ ਲੋਹੜੀ?
ਛੋਟੇ ਹੁੰਦੇ ਘੱਟੇ ਹੀ, ਅਸੀਂ ਨਹੀਂ ਮੰਗੀ ਆ ਲੋਹੜੀ, ਨਹੀਂ ਮੰਗਣ ਜਾਂਦੇ ਸੀ।
ਤੇ ਅੱਜ ਦੇ ਟਾਈਮ ਦੇ ਵਿੱਚ ਵੇਖਿਆ ਕਿ ਨਿਆਣੇ ਮੰਗਣ ਆਉਂਦੇ ਹੋਣ?
ਨਹੀਂ ਮੰਗਣ ਆਉਂਦੇ, ਬਹੁਤ ਘੱਟ ਆਉਂਦੇ ਆ, ਬਹੁਤ ਘੱਟ ਆਉਂਦੇ, ਨਿਆਣੇ ਆਉਂਦੇ ਹੀ ਨਹੀਂ। ਜੇ ਆਉਂਦੇ ਆ ਲੋਕੀ ਦਬਕੇ ਮਾਰ ਕੇ ਭਜਾ ਦਿੰਦੇ ਆ।
ਹਾਂ, ਇਹ ਵੀ ਹੈ।
ਹਨਾ?
ਤੇ ਜਿਵੇਂ ਤੁਹਾਡੇ ਘਰ ਦੇ ਵਿੱਚ ਵੀ ਬੱਚੇ ਹੋਣਗੇ, ਫਿਰ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਬਾਹਰ ਜਾ ਕੇ ਲੋਹੜੀ ਮੰਗ ਕੇ ਆਓ?
ਸਾਡੇ ਅਜੇ ਛੋਟੇ ਛੋਟੇ ਆ ਬੱਚੇ।
ਅੱਛਾ, ਠੀਕ ਹੈ।
ਹਾਂਜੀ, ਛੋਟੇ ਛੋਟੇ।
ਤੇ ਹੁਣ ਤੁਸੀਂ ਖਰੀਦਣ ਆਏ ਹੋ ਸਮਾਨ, ਕੀ ਕੀ ਖਰੀਦਿਆ ਹੈ?
ਮੂੰਗਫਲੀ, ਰੇੜੀਆਂ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ
ਅਸੀਂ ਵੀ ਨਹੀਂ ਕਦੇ ਗਏ, ਸਾਡੇ ਨਿਆਣੇ ਵੀ ਨਹੀਂ ਜਾਂਦੇ ਗਾ।
ਅੱਛਾ, ਤੁਸੀਂ ਕਦੇ ਵੀ ਨਹੀਂ ਗਏ ਲੋਹੜੀ ਮੰਗਣ?
ਅਸੀਂ ਨਹੀਂ ਗਏ ਕਦੇ ਵੀ।
ਤਾਂ ਉੱਦਾਂ ਤੁਹਾਡੇ ਘਰ ਫਿਰ ਨਿਆਣੇ ਆਂਢ ਗੁਆਂਢ ਚ ਮੰਗਣ ਆਉਂਦੇ ਆ?
ਆਉਂਦੇ ਆ। ਅਸੀਂ ਤਾਂ ਆਪ ਆਵਾਜ਼ਾਂ ਮਾਰੀ ਦੀਆਂ।
ਕੀ ਦਿੰਦੇ ਹੋ ਫਿਰ ਤੁਸੀਂ? ਕੀ ਦਿੰਦੇ ਹੋ ਫਿਰ ਉਹਨਾਂ
ਅਸੀਂ ਦੇਈਦਾ ਜੋ ਪੈਸੇ ਦੇਈਦੇ ਆ, ਮੂੰਗਫਲੀ ਵੀ ਦੇ ਦਈਦੀ, ਰੇੜੀਆਂ ਵੀ ਦੇ ਦਈਦੀਆਂ।
ਨੂੰ? ਪਰ ਅੱਜ ਕੱਲ ਨਿਆਣਿਆਂ ਦਾ ਐਵੇਂ ਵੀ ਆ ਨਾ ਕਿ ਉਹ ਜ਼ਿਆਦਾ ਪੈਸਿਆਂ ਦੀ ਡਿਮਾਂਡ ਕਰਦੇ ਨੇ।
ਕਰਦੇ ਆ ਤੇ ਫਿਰ ਕੀ ਆ, ਸਾਲ ਪਿੱਛੋਂ ਲੋਹੜੀ ਆਉਂਦੀ ਆ।
ਅੱਛਾ।
ਠੀਕ ਆ ਨਾ, ਦੇਣੇ ਪੈਂਦੇ ਆ।
ਜੀ ਜੀ ਜੀ।
ਫਿਰ ਕੀ ਹੋਇਆ, ਇਹ ਚਾਵਾਂ ਦਾ ਤਿਉਹਾਰ ਆ।
ਹਾਂ, ਤੇ
ਅੱਗੇ ਵਾਲੀਆਂ ਹੁਣ ਰਹਿ ਨਹੀਂ ਗਈਆਂ ਲੋਹੜੀਆਂ, ਹਨਾ।
ਤੇ ਜਿਵੇਂ ਹੁਣ ਨਿਆਣੇ ਆਉਂਦੇ ਆ, ਫਿਰ ਉਹਨਾਂ ਨੂੰ ਕਹਿੰਦੇ ਹੋ ਗੀਤ ਗਾ ਕੇ ਸੁਣਾਓ ਫੇਰ ਹੀ?
ਗਾਉਂਦੇ ਆ, ਪਰ ਨਿੱਕੇ ਨਿੱਕੇ ਗਾਉਂਦੇ ਨਿਆਣੇ, ਅੱਗੇ ਵੱਡੇ ਵੱਡੇ ਗਾਉਂਦੇ ਹੁੰਦੇ ਸੀ।
ਤੁਹਾਨੂੰ ਕੋਈ ਆਉਂਦਾ ਹੈ ਗੀਤ?
ਨਹੀਂ, ਮੈਨੂੰ ਨਹੀਂ ਆਉਂਦਾ, ਅਸੀਂ ਕੋਈ ਗਾਇਆ ਹੀ ਨਹੀਂ, ਸਾਨੂੰ ਕਿੱਥੋਂ ਆ ਜਾਊਗਾ।
ਠੀਕ ਹੈ, ਠੀਕ ਹੈ।
ਸਾਡੇ ਮਾਪੇ ਜਾਣ ਨਹੀਂ ਸੀ ਦਿੰਦੇ ਹੁੰਦੇ। ਹਾਂਜੀ, ਅੱਗੇ ਮਾਹੌਲ ਹੋਰ ਹੁੰਦੇ ਸੀ ਨਾ ਪਿੰਡਾਂ 'ਚ।
ਤੁਸੀਂ ਵੈਸੇ ਕਿਹੜੇ ਪਿੰਡ ਤੋਂ?
ਮੈਂ ਤੇ ਮੇਰਾ ਪਿੰਡ ਹੈਗਾ ਕਪੂਰਥਲੇ ਲਾਗੇ ਆ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ।
ਹਾਂਜੀ, ਇੱਥੇ ਮੇਰੇ ਸਹੁਰੇ ਆ।
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੈਪੀ ਲੋਹੜੀ ਜੀ।
Thank you ਜੀ, same to you, happy Lohri.
Thank you, thank you. ਤੇ ਜਿਵੇਂ ਹੁਣ ਤੁਸੀਂ ਸਮਾਨ ਖਰੀਦਣ ਆਏ ਹੋ, ਕੀ ਕੁਝ ਲੈ ਲਿਆ ਹੈ?
ਮੈਂ ਆਪਣੇ ਮੂੰਗਫਲੀ, ਰੇੜੀਆਂ ਔਰ ਗੱਚਕ ਔਰ ਪੌਪਕੌਰਨ।
ਤੇ ਤੁਸੀਂ ਪਾਉਣੀ ਹੈ ਲੋਹੜੀ ਫਿਰ ਅੱਜ?
ਲੋਹੜੀ ਬੱਚਿਆਂ ਨੂੰ ਦੇਣੀ ਹੈ। ਵੈਸੇ ਤੇ ਲੋਹੜੀ ਮਤਲਬ ਕਹਿ ਲਓ ਕਿ ਵੀ ਜਿਸ ਤਰ੍ਹਾਂ ਮਨਾਉਂਦੇ ਨੇ, ਉਹ ਨਹੀਂ ਅਜੇ ਹੈਗਾ ਕੋਈ ਵੀ ਇਦਾਂ ਦੀ ਗੱਲ ਸਾਡੇ ਘਰ 'ਚ।
ਠੀਕ ਹੈ।
ਤੇ ਵੈਸੇ ਬੱਚਿਆਂ ਨੂੰ ਲੋਹੜੀ ਦਵਾਂਗੇ ਜਿਹੜੇ ਮੰਗਣ ਆਉਂਦੇ ਬੱਚੇ।
ਤੇ ਜਿਵੇਂ ਘਰਾਂ ਦੇ ਵਿੱਚ ਲੋਹੜੀ ਬਾਲਦੇ ਨੇ ਤੇ ਉਹ ਸਭ ਕਰਨਾ?
ਸਭ ਕਰਨਾ।
ਜਿੱਦਾਂ ਪਹਿਲੇ ਸਮੇਂ ਦੇ ਵਿੱਚ ਹੁੰਦਾ ਸੀ ਕਿ ਆਂਢੀ ਗੁਆਂਢੀ ਨਾ ਸਾਰੇ ਇਕੱਠੇ ਹੋ ਕੇ, ਹੁਣ ਤੁਹਾਡੇ ਚੱਲਦਾ ਸਭ?
ਹੁਣ ਵੀ ਇਦਾਂ ਹੀ ਹੈ।
ਹੁਣ ਵੀ ਏਦਾਂ ਹੀ?
ਸਾਡੇ ਮਹੱਲੇ 'ਚ ਹੁਣ ਵੀ ਇਦਾਂ ਹੀ।
ਤੁਸੀਂ ਬਚਪਨ ਦੇ ਵਿੱਚ ਲੋਹੜੀ ਮੰਗਣ ਜਾਂਦੇ ਸੀ?
ਬਿਲਕੁਲ ਜਾਂਦੇ ਸੀ, ਨਵੇਂ ਸੂਟ ਪਾਈ ਦੇ ਸੀ, ਲੋਹੜੀ ਵੀ ਮੰਗਣ ਜਾਈਦੀ ਸੀ ਔਰ ਕਿੰਨੇ ਕਿੰਨੇ ਦਿਨ ਪਹਿਲਾਂ ਹੀ ਲੋਹੜੀ ਮੰਗੀ ਦੀ ਸੀਗੀ।
ਜੀ, ਜੀ।
ਤੇ ਉਸ ਤੋਂ ਬਾਅਦ ਫਿਰ ਜਿੱਦਾਂ ਬਚਪਨੇ 'ਚ ਪੈਸੇ ਇਕੱਠੇ ਹੋਣੇ ਤੇ ਅਸੀਂ ਫਿਰ ਵੰਡਣੇ, ਖੁਸ਼ ਹੋਣਾ। ਲੋਹੜੀ ਤੋਂ ਬਾਅਦ ਅਗਲੇ ਦਿਨ ਅਸੀਂ ਚੂੜੀਆਂ ਚੜਾਉਣੀਆਂ, ਕੱਚ ਦੀਆਂ ਚੂੜੀਆਂ, ਇਦਾਂ।
ਤੇ ਜਿਵੇਂ ਪਹਿਲਾਂ ਗੀਤ ਗਾਉਂਦੇ ਹੁੰਦੇ ਸੀ, ਕੋਈ ਗੀਤ ਯਾਦ ਹੈ?
ਬਿਲਕੁਲ ਯਾਦ ਨੇ।
ਸੁਣਾ ਦਿਓ ਫਿਰ।
ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ।
ਤਾਂ ਹੁਣ ਤੁਹਾਨੂੰ ਲੱਗਦਾ ਹੈ ਕਿ ਜਿੱਦਾਂ ਬੱਚੇ ਮੰਗਣ ਆਉਂਦੇ ਨੇ ਲੋਹੜੀ, ਉਹਨਾਂ ਨੂੰ ਇਹ ਗੀਤ ਆਉਂਦੇ ਹੁੰਦੇ?
ਮੈਂ ਤਾਂ ਸਗੋਂ ਕਹਿੰਦੀ ਹੁੰਦੀ ਬੱਚਿਆਂ ਨੂੰ, ਹੁਣੇ ਵੀ ਸਾਡੇ ਮੰਗ ਰਹੇ ਸੀ, ਮੈਂ ਕਿਹਾ ਤੁਸੀਂ ਕਹਿੰਦੇ ਹੋ ਬੀਬੀ ਜੀ ਲੋਹੜੀ ਦੇ ਦਿਓ, ਪਰ ਇਦਾਂ ਨਹੀਂ ਲੋਹੜੀ ਮਿਲੇਦੀ, ਲੋਹੜੀ ਦਾ ਗੀਤ ਗਾਓ। ਪਹਿਲਾਂ ਗੀਤ ਗਾਓ, ਫਿਰ ਮੈਂ ਲੋਹੜੀ ਤੁਹਾਨੂੰ ਦਿੰਦੀ ਆ।
ਠੀਕ ਹੈ।
ਫਿਰ ਉਹ ਆਪਣੇ ਜਿਹੜੇ ਨਵੇਂ ਸਟਾਈਲ ਦੇ ਆਪਣੇ ਬਣਾਏ ਉਹਨਾਂ ਦੇ ਗੀਤ ਨੇ, ਉਹ ਗਾਉਂਦੇ ਨੇ। ਇਹ ਪੁਰਾਣੇ ਜਿਹੜੇ ਅਸੀਂ ਜਿੱਦਾਂ ਪੁਰਾਣੇ ਸਮੇਂ 'ਚ ਲੋਹੜੀ ਦੇ ਗੀਤ ਹੁੰਦੇ ਸੀ, ਉਹ ਨਹੀਂ ਇਹਨਾਂ ਨੂੰ ਆਉਂਦੇ ਬੱਚਿਆਂ ਨੂੰ।
ਹਾਂ, ਹੁਣ ਦੇ ਸਮੇਂ 'ਚ ਥੋੜਾ ਫਰਕ ਜਿਹੜਾ ਉਹ ਆ ਚੁੱਕਿਆ ਹੈ। ਇੱਕ ਇੱਥੇ ਇਹ ਵੀ ਹੈ ਕਿ ਅਸੀਂ ਨਾ ਇਹ ਚੀਜ਼ਾਂ ਦੇਖ ਰਹੇ ਹਾਂ ਕਿ ਪਿਛਲੇ ਨਾ ਕੁਝ ਕੁ ਸਮੇਂ ਤੋਂ ਨਾ ਸਾਡੇ ਜਿਹੜੇ ਤਿਉਹਾਰ ਪੰਜਾਬ ਦੇ ਨੇ, ਉਹ ਇੱਥੇ ਘੱਟ ਮਨਾਏ ਜਾ ਰਹੇ ਆ, ਪਰ ਵਿਦੇਸ਼ਾਂ 'ਚ ਉਹ ਬਹੁਤ ਜ਼ਿਆਦਾ ਮਨਾਏ।
ਹਾਂ, ਬਿਲਕੁਲ ਬਿਲਕੁਲ। ਸਾਡੇ ਅਸੀਂ ਜਿੱਦਾਂ ਆਸਟ੍ਰੇਲੀਆ ਨੂੰ ਬਿਲੋਂਗ ਕਰਦੀ, ਮੈਂ ਵੀ ਉੱਥੋਂ ਹੀ ਆਈ ਹਾਂ।
ਅੱਛਾ ਅੱਛਾ
ਥੋੜੇ ਕੁ 4 ਕੁ ਮਹੀਨੇ ਹੋ ਗਏ ਮੈਨੂੰ, ਤੇ ਉੱਥੇ ਤਾਂ ਬਹੁਤ ਅਸੀਂ ਮਤਲਬ ਜਿਹੜੇ ਆਪਣੀਆਂ ਫੈਮਲੀਆਂ ਇੰਡੀਆ ਨੂੰ ਬਿਲੋਂਗ ਕਰਦੀਆਂ, ਪੰਜਾਬ ਨੂੰ ਖਾਸ ਕਰਕੇ, ਤੇ ਉਹ ਤੇ ਬਹੁਤ ਮਨਾਉਂਦੇ ਹੈਗੇ ਨੇ ਆਪਣੇ ਘਰਾਂ ਦੇ ਵਿੱਚ।
ਸਿਰਫ ਲੋਹੜੀ ਨਹੀਂ, ਬਾਕੀ ਵੀ ਤਿਉਹਾਰ ਉਧਰ ਜ਼ਿਆਦਾ ਮਨਾਉਣ ਲੱਗ ਗਏ ਆ।
ਬਾਕੀ ਵੀ ਹਾਂਜੀ, ਜਿੱਦਾਂ ਦੀਵਾਲੀ ਏ, ਲੋਹੜੀ ਏ, ਫਿਰ ਕੋਈ ਕਹਿ ਲਓ ਕਿ ਵੀ ਹੋਰ ਜੋ ਵੀ ਹੈ ਆਪਣੇ ਤਿਉਹਾਰ ਹੈਗੇ ਨੇ, ਉਹ ਮਨਾਉਂਦੇ ਨੇ।
ਜੀ ਬਿਲਕੁਲ।
ਹਾਂ।
ਤੇ ਫਿਰ ਹੁਣ ਅੱਜ ਨਵਾਂ ਸੂਟ ਸਵਾ ਲਿਆ?
ਬਿਲਕੁਲ, ਬਹੁਤ ਨਵਾਂ ਸੂਟ। ਮੈਂ ਤੇ ਸਾਗ ਚੁੱਲ੍ਹੇ ਤੇ ਧਰ ਕੇ ਆਈ ਆ ਔਰ ਮੈਂ ਕਿਹਾ ਮੈਂ ਨਾ ਥੋੜਾ ਸਮਾਨ ਲੈ ਆਵਾਂ, ਬੱਚੇ ਆ ਰਹੇ ਨੇ ਮੰਗਣ ਤੇ ਉਹਨਾਂ ਨੂੰ ਲੋਹੜੀ ਪਾਵਾਂਗੇ।
ਠੀਕ ਹੈ।
ਇਸ ਕਰਕੇ।
ਠੀਕ ਹੈ ਜੀ। ਤੇ ਖੀਰ ਬਣਾਉਂਦੇ ਆ ਗੰਨੇ ਦੇ ਰਸ ਦੀ, ਉਹ ਬਣਾਈ ਹੈ?
ਬਿਲਕੁਲ ਬਣਾਈ ਏ। 3 ਲੀਟਰ ਗੰਨੇ ਦਾ ਰਸ ਲਿਆ, ਉਹ ਰੇਹੜੀ ਤੇ ਸੀਗਾ ਭਾਈ, ਤੇ ਉਹਦੇ ਕੋਲ 3 ਲੀਟਰ ਰਸ ਲਈ ਔਰ ਉਹਦੀ ਮੈਂ ਖੀਰ ਬਣਾ ਕੇ ਰੱਖ ਕੇ ਆਈ ਹਾਂ ਔਰ ਸਾਗ ਬਣ ਰਿਹਾ।
ਠੀਕ ਹੈ, ਠੀਕ।
ਜਿਹੜਾ ਮਤਲਬ ਕਿ ਇੱਕ ਸ਼ਗਨ ਮੰਨਿਆ ਜਾਂਦਾ ਲੋਹੜੀ ਦੇ ਵਿੱਚ ਨਾ, ਹਰਾ ਹਰਾ ਹਰਿਆ ਭਰਿਆ, ਔਰ ਲੋਹੜੀ ਮਾਤਾ ਨੂੰ ਯਾਦ ਕਰੀਦਾ ਤੇ ਔਰ ਵੀ ਉਹਦੇ ਕੋਲ ਮੰਗੀਦਾ ਕਿ ਵੀ ਸਾਡਾ ਘਰ ਹਰਿਆ ਭਰਿਆ ਰਵੇ।
ਜੀ ਬਿਲਕੁਲ।
ਹਾਂ।
ਤੇ ਠੀਕ, ਇੱਕ ਵਾਰ ਫਿਰ ਤੋਂ ਤੁਹਾਨੂੰ ਹੈਪੀ ਲੋਹੜੀ ਹੈ ਜੀ।
Thank you ਜੀ, thank you, same to you, happy Lohri.
Thank you.
ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਚਲੋ ਠੀਕ। ਬੀਬੀ ਜੀ, ਤੁਸੀਂ ਸਾਗ ਲੈ ਕੇ ਆਏ ਹੋ?
ਹਾਂਜੀ।
ਅੱਜ ਲੋਹੜੀ ਦਾ ਤਿਉਹਾਰ ਹੈ, ਫਿਰ ਤਿਆਰੀਆਂ ਕਰ ਲਈਆਂ ਤੁਸੀਂ ਪੂਰੀਆਂ?
ਹਾਂਜੀ ਹਾਂਜੀ, ਪੂਰੀਆਂ ਕਰ।
ਸਾਗ ਬਣਾਉਂਗੇ ਹੁਣ?
ਹਾਂਜੀ।
ਸਾਗ ਫਿਰ ਰੱਖਿਆ ਜਾਂਦਾ ਹੈ ਕਿ ਹੱਲੇ ਖਰੀਦਣਾ ਹੈ?
ਹਲੇ ਲਿਆਂਦਾ ਆ।
ਅੱਛਾ ਅੱਛਾ।
ਹਾਂਜੀ।
ਤੇ ਘਰੇ ਜਾ ਕੇ ਫਿਰ ਬਣਾਉਣਾ ਹੈ?
ਹਾਂਜੀ।
ਤੇ ਇੱਕ ਖੀਰ ਵੀ ਬਣਾਉਂਦੇ ਆ ਨਾ?
ਹਾਂਜੀ।
ਉਹਦੀ ਤਿਆਰੀ ਹੋ ਚੁੱਕੀ ਹੈ?
ਉਹਦੀ ਹਲੇ ਕਰਨੀ ਆ।
ਠੀਕ ਹੈ, ਤੇ ਆਂਢ ਗੁਆਂਢ ਚ ਬੱਚੇ ਆ ਰਹੇ ਨੇ ਲੋਹੜੀ ਮੰਗਣ ਦੇ ਲਈ?
ਥੋੜੇ ਥੋੜੇ ਆਉਂਦੇ ਆ।
ਅੱਛਾ, ਫਿਰ ਦਿੰਦੇ ਹੋ ਉਹਨਾਂ ਨੂੰ ਲੋਹੜੀ?
ਹਾਂਜੀ ਹਾਂਜੀ।
ਅੱਛਾ, ਤੇ ਇੱਕ ਇਹ ਵੀ ਹੈ ਕਿ ਹੁਣ ਦੇ ਸਮੇਂ 'ਚ ਨਾ ਥੋੜਾ ਲੋਹੜੀ ਦਾ ਜਿਹੜਾ ਤਿਉਹਾਰ ਉਹ ਘਟਣ ਜਿਹਾ ਲੱਗ ਗਿਆ ਪਹਿਲੇ ਸਮੇਂ ਦੇ ਹਿਸਾਬ ਨਾਲ।
ਘਟ ਗਿਆ, ਬਹੁਤ ਘਟ ਗਿਆ ਆ।
ਤੁਸੀਂ ਜਾਂਦੇ ਸੀ ਬਚਪਨ 'ਚ?
ਹਾਂਜੀ ਹਾਂਜੀ।
ਕਿਵੇਂ ਮੰਗਦੇ ਸੀ ਫਿਰ ਲੋਹੜੀ?
ਲੈ, ਏਦਾਂ ਹੀ ਮੰਗੀ ਜਾਂਦੀ।
ਗਾਣੇ
ਹੁਣ ਤਾਂ ਦੰਦਾ ਹੀ ਹੈ ਨਹੀਂ। ਪਹਿਲਾਂ ਬਥੇਰੀ ਮੰਗੀ ਸੀ ਪੁੱਤ, ਹੁਣ ਹੈ ਨਹੀਂ, ਹੁਣ ਨਹੀਂ ਗਾ ਹੁੰਦਾ।
ਠੀਕ ਹੈ।
ਮੈਂ ਠੀਕ ਨਹੀਂ ਸੀ ਰਹਿੰਦੀ।
ਅੱਛਾ ਜੀ।
ਦੰਦ ਕਢਾਉਣੇ ਪੈ ਗਏ ਵੇ।
ਅੱਛਾ।
ਹਾਂਜੀ ਹਾਂਜੀ।
ਤੇ ਹੁਣ ਬੱਚੇ ਜਦ ਆਉਂਦੇ ਨੇ, ਉਹ ਗੀਤ ਵਗੈਰਾ ਗਾ ਕੇ ਪਹਿਲੇ ਹਿਸਾਬ ਨਾਲ ਹੀ ਗਾਉਂਦੇ ਆ ਕਿ ਕੁਝ ਨਵਾਂ ਹੀ?
ਹਾਂ, ਗਾਉਂਦੇ ਆ, ਗਾਉਂਦੇ ਆ। ਪਤਾ ਨਹੀਂ ਲੱਗਦਾ ਕੀ ਕਹਿੰਦੇ ਆ।
ਅੱਛਾ।
ਸਾਡੇ ਵਾਲੇ ਨਹੀਂ ਉਹ ਕੰਮ ਹੈਗੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਹੋਰ ਜਿਵੇਂ ਹੁਣ ਤੁਸੀਂ ਘਰੇ ਜਾ ਕੇ ਸਾਗ ਬਣਾਉਣਾ ਹੈ, ਤੇ ਸਾਗ ਕਹਿੰਦੇ ਆ ਕਿ ਅਗਲੇ ਦਿਨ ਖਾਈਦਾ ਹੈ, ਹਨਾ?
ਹਾਂਜੀ ਹਾਂਜੀ, ਕੱਲ ਨੂੰ।
ਠੀਕ ਹੈ, ਤੇ ਅੱਜ ਤੁੜਕਾ ਵਗੈਰਾ ਲਾ ਕੇ ਰੱਖ ਲੈਣਾ?
ਵਗੈਰਾ ਰੱਖ ਲੈਣਾ।
ਠੀਕ ਹੈ, ਫਿਰ ਸਵੇਰੇ ਖਾਣਾ ਹੈ?
ਹਾਂਜੀ, ਸਵੇਰੇ ਖਾਣਾ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਗੱਲਬਾਤ ਲੋਕਾਂ ਦੇ ਨਾਲ ਕੀਤੀ ਹੈ, ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਕਿ ਲੋਹੜੀ ਦੇ ਤਿਉਹਾਰ ਮੌਕੇ ਪਹਿਲੇ ਸਮੇਂ ਦੇ ਵਿੱਚ ਕਿਵੇਂ ਰੁਝਾਨ ਕਾਫੀ ਜ਼ਿਆਦਾ ਲੋਕਾਂ 'ਚ ਵੇਖਣ ਨੂੰ ਮਿਲਦਾ ਸੀ ਤੇ ਅੱਜ ਦੇ ਸਮੇਂ 'ਚ ਇਹ ਕੁਝ ਕੁ ਘਟ ਚੁੱਕਿਆ ਹੈ। ਕਿਸ ਤਰੀਕੇ ਲੋਕ ਲੋਹੜੀ ਮਨਾਉਂਦੇ ਨੇ, ਖੁਸ਼ੀ ਦਾ ਇਹ ਤਿਉਹਾਰ ਕਿਵੇਂ ਉਹਨਾਂ ਦੇ ਵੱਲੋਂ ਮਨਾਇਆ ਜਾਂਦਾ ਹੈ। ਦੁਕਾਨਦਾਰ ਦੇ ਨਾਲ ਵੀ ਗੱਲ ਕੀਤੀ, ਜਿਸ ਨੇ ਦੱਸਿਆ ਹੈ ਕਿ ਪਹਿਲੇ ਸਮੇਂ ਦੇ ਹਿਸਾਬ ਦੇ ਨਾਲ ਹੁਣ ਦੇ ਸਮੇਂ ਦੇ ਵਿੱਚ ਉਸਦੇ ਗਾਹਕ ਵੀ ਜਿਹੜੇ ਉਹ ਘਟਣ ਲੱਗ ਗਏ ਨੇ ਤੇ ਸਮਾਨ ਵੀ ਜਿਹੜਾ ਹੈ ਉਹ ਪਹਿਲੇ ਸਮਿਆਂ ਨਾਲੋਂ ਘੱਟ ਜਿਹੜਾ ਹੈ ਉਹ ਵਿਕਦਾ ਹੈ। ਗੱਲਬਾਤ ਕੀਤੀ ਹੈ, ਲੋਕ ਖੁਸ਼ੀ ਦੇ ਨਾਲ ਇਸ ਤਿਉਹਾਰ ਨੂੰ ਮਨਾ ਰਹੇ ਨੇ ਤੇ ਲੋਕਾਂ ਦੇ ਜੋ ਵਿਚਾਰ ਸੀ ਉਹ ਸਾਂਝੇ ਅਸੀਂ ਤੁਹਾਡੇ ਨਾਲ ਕੀਤੇ ਨੇ। ਤੁਸੀਂ ਵੇਖਿਆ ਹੈ ਕਿ ਕਿਵੇਂ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਇਸ ਤਿਉਹਾਰ ਨੂੰ ਲੈ ਕੇ ਵੇਖਣ ਨੂੰ ਮਿਲ ਰਿਹਾ ਹੈ ਤੇ ਅਜਿਹੀਆਂ ਹੋਰ ਵੀਡੀਓਜ਼ ਵੇਖਣ ਦੇ ਲਈ ਤੁਸੀਂ RPD 24 ਦੇ ਨਾਲ ਜੁੜੇ ਰਹੋ ਤੇ ਹੁਣ ਮੈਨੂੰ ਦਿਓ ਇਜਾਜ਼ਤ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।